ਲੈ ਕੇ ਆਏ ਹਾਂ। ਅਕਸਰ ਹੀ ਸਾਡੇ ਮਨਾਂ ਵਿੱਚ ਇਤਰ ਨੂੰ ਲੈ ਕੇ ਕਾਫੀ ਸਵਾਲ ਪੈਦਾ ਹੋ ਜਾਂਦੇ ਨੇ, ਇਤਰ ਹੁੰਦਾ ਜਾਂ ਅਤਰ, ਇੰਨਾ ਮਹਿੰਗਾ ਕਿਉਂ? ਇਸ ਦੀ ਮਤਲਬ ਕਿ ਇਹ ਸਮਾਪਤ ਜਿਹੜੀ ਸੁਗੰਧ ਹੈਗੀ ਕਦੋਂ ਤੱਕ ਰਹਿੰਦੀ ਹੈਗੀ? ਉਹ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਰਾਹੀਂ ਮਿਲਣਗੇ। ਸਾਡੇ ਨਾਲ ਇੱਕ ਨੌਜਵਾਨ ਮੌਜੂਦ ਹੈ ਜਿਸਨੇ ਪੰਜਾਬ ਵਿੱਚ ਹੀ ਇਸ ਇਤਰ ਦੀ ਖੋਜ ਕੱਢ ਲਿਆਂਦੀ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਮਾਨ ਸਿੰਘ ਹੈ ਜੀ।
ਸਰ, ਸਾਨੂੰ ਇਤਰ ਬਾਰੇ ਦੱਸੋ, ਮਤਲਬ ਕਿ ਜ਼ਿਆਦਾਤਰ ਇਹ ਲੋ- ਇਹੀ ਦੇਖਿਆ ਜਾਂਦਾ ਕਿ ਇਹ ਵਿਦੇਸ਼ਾਂ ਵਿੱਚ ਪਾਇਆ ਜਾਂਦਾ ਹੈਗਾ।
ਅ, ਦੇਖੋ, ਇਤਰ ਤੇ ਅਤਰ ਤੁਸੀਂ ਦੋ ਨਾਮ ਲਿੱਤੇ, ਤੇ ਇਤਰ ਦੇ ਅਤਰ ਦੇ ਵਿੱਚ ਜਿਹੜਾ ਬੁਨਿਆਦੀ ਫਰਕ ਹੈ ਵੀ ਜਿਹੜੀ ਹਿੰਦੁਸਤਾਨੀ ਲੈਂਗੁਏਜ ਹੈ, ਹਿੰਦੀ ਲੈਂਗੁਏਜ ਹੈ, ਉਸ ਦੇ ਵਿੱਚ ਇਸ ਨੂੰ ਇਤਰ ਕਹਿ ਦਿੰਦੇ ਨੇ, ਕਿਉਂਕਿ ਅਰਬੀ ਜਿਹੜੀ ਜ਼ੁਬਾਨ ਹੈ ਉਸ ਦੇ ਵਿੱਚ ਜਿਹੜੀ ਐੜੇ ਦੀ ਧੁਨੀ ਹੈ ਉਸ ਨੂੰ ਉਚਾਰਨ ਕਰਨ ਦੀ ਦੋ ਵਿਧੀਆਂ ਨੇ, ਇੱਕ ਹੈਗੀ ਅ, ਇੱਕ ਹੈਗੀ ਆ। ਉਹ ਹਲਕ ਚੋਂ ਆ ਤੇ ਇੱਕ ਅ। ਇਹ ਦੋ ਵਿਧੀਆਂ ਦੇ ਫਰਕ ਕਰਕੇ ਜਿਹੜਾ ਇਤਰ ਹੈ ਉਹਨੂੰ ਅਰਬੀ ਜ਼ੁਬਾਨ ਦੇ ਵਿੱਚ ਅਤਰ ਕਹਿੰਦੇ ਨੇ, ਹਲਕ ਦੇ ਵਿੱਚ ਅਤਰ। ਸੋ ਉਹ ਜਿਹੜੀ ਉਚਾਰਨ ਵਿਧੀ ਹੈ ਉਹ ਆਪਣੀ ਹਿੰਦੀ ਜ਼ੁਬਾਨ ਦੇ ਵਿੱਚ ਨਹੀਂ ਮੌਜੂਦ, ਅਤੇ ਇਸ ਗੱਲ ਕਰਕੇ ਹਿੰਦੀ ਦੇ ਵਿੱਚ ਉਸ ਨੂੰ ਈੜੀ ਦੇ ਨਾਲ ਰਿਪਲੇਸ ਕਰ ਦਿੱਤਾ ਜਾਂਦਾ ਤਾਂ ਉਹ ਇਤਰ ਬਣ ਜਾਂਦਾ। ਪਰ ਆਲ ਇਨ ਆਲ ਦੋਨੋਂ ਗੱਲਾਂ ਸੇਮ ਨੇ, ਇਤਰ ਵੀ ਉਹੀ ਹੈ, ਅਤਰ ਵੀ ਉਹੀ ਹੈ।
ਸਰ, ਇਹ ਇੰਨਾ ਮਹਿੰਗਾ ਕਾਹਤੋਂ ਹੈਗਾ?
ਮਹਿੰਗੇ ਦੇ ਵਿੱਚ ਜੀ ਦੇਖੋ, ਇਹ ਹੁੰਦਾ ਐਬਸੋਲਿਊਟ। ਐਸੈਂਸ਼ੀਅਲ ਆਇਲਸ ਨੂੰ ਬੇਸ ਆਇਲਸ ਦੇ ਵਿੱਚ ਬਲੈਂਡ ਕਰਕੇ ਤਿਆਰ ਹੁੰਦਾ ਹੈ, ਤੇ ਜਿੱਦਾਂ ਆਪਾਂ ਪਰਫਿਊਮ ਯੂਜ਼ ਕਰਦੇ ਹਾਂ, ਅਗਰ ਸੌ ਐਮ ਐਲ ਪਰਫਿਊਮ ਹੈ ਤਾਂ ਛੇ ਐਮ ਐਲ ਜਿਹੜਾ ਇਤਰ ਹੈ ਉਹ ਬਰਾਬਰ ਹੈ, ਉਹਦੀ ਯੂਜ਼ੇਜ ਬਰਾਬਰ ਹੈ, ਉਹਦਾ ਫਰੈਗਰੈਂਸ ਕੰਟੈਂਟ ਬਰਾਬਰ ਹੈ। ਸਿਰਫ ਉਹ ਆਪਣੇ ਸਾਈਜ਼ ਛੋਟਾ ਹੋਣ ਕਰਕੇ ਉਹ ਲੱਗਦਾ ਆਪਾਂ ਨੂੰ ਮਹਿੰਗਾ ਹੈ, ਲੇਕਿਨ ਜਿਹੜਾ ਨਾਰਮਲ ਇਤਰ ਹੈ ਉਹ ਛੇ ਐਮ ਐਲ ਜਿਹੜਾ ਸੱਤ ਸੌ ਰੁਪਏ ਦੇ ਵਿੱਚ ਆ ਜਾਂਦਾ ਹੈ ਤੇ ਉਹ ਚਾਰ ਤੋਂ ਪੰਜ ਮਹੀਨੇ ਚੱਲਦਾ। ਤੇ ਆਪਾਂ ਜਨਰਲੀ ਦੇਖਦੇ ਹਾਂ ਵੀ ਪਰਫਿਊਮ ਵੀ ਇੰਨੀ ਕੋਸਟ ਕਰਦੇ ਹਾਂ,
ਸਰ, ਇਹਦੀ ਸੁਗੰਧ ਆ ਗਈ ਜਿਹੜੀ ਜ਼ਿਆਦਾਤਰ ਆਪਾਂ ਪਰਫਿਊਮ 'ਚ ਕੈਮੀਕਲ ਪਾਏ ਜਾਂਦੇ ਹੈਗੇ, ਉਹ ਤੋਂ ਜ਼ਿਆਦਾਤਰ ਵੀ ਮਤਲਬ ਰਹਿੰਦੇ ਹੁੰਦੇ ਨੇ ਸੁਗੰਧ, ਤੇ ਪਰ ਇਹਦੇ ਵਿੱਚ ਕੈਮੀਕਲ ਕੋਈ ਪਾਇਆ ਜਾਂਦਾ ਗਾ?
ਇਹਦੇ ਵਿੱਚ ਦੇਖੋ ਜੀ, ਜਿਹੜੇ ਆਮ ਤੌਰ ਤੇ ਪ੍ਰੀਜ਼ਰਵੇਟਿਵਸ ਨੇ ਕਾਸਮੈਟਿਕਸ ਦੇ ਵਿੱਚ, ਜਿਹੜੇ ਜ਼ਰੂਰੀ ਹੁੰਦੇ ਨੇ, ਉਹ ਤਾਂ ਹੁੰਦੇ ਹੀ ਹੁੰਦੇ ਆ। ਕੈਮੀਕਲ ਫ੍ਰੀ ਬਹੁਤ ਰੇਅਰ ਹੁੰਦੇ ਆ। ਕੁਝ ਆਈਟਮਸ ਹੁੰਦੀਆਂ ਨੇ ਜਿਹੜੀ ਬਿਲਕੁਲ ਹੀ ਕੈਮੀਕਲ ਫ੍ਰੀ ਹੁੰਦੀਆਂ ਨੇ, ਲੇਕਿਨ ਉਹਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਵੈਧਤਾ ਹੈ, ਉਹਨਾਂ ਦੀ ਵੈਲਿਡਿਟੀ ਹੈ, ਐਕਸਪਾਇਰੀ ਉਹਨਾਂ ਦੀ ਥੋੜੀ ਜਲਦੀ ਆ ਜਾਂਦੀ ਹੈ, ਕਿਉਂਕਿ ਨੈਚੁਰਲ ਜਿਹੜੇ ਐਕਸਟ੍ਰੈਕਟਸ ਨੇ ਐਸੈਂਸ਼ੀਅਲ ਆਇਲਸ ਦੇ, ਉਹਨਾਂ ਨੂੰ ਪ੍ਰੀਜ਼ਰਵ ਕਰਨ ਲਈ ਕੈਮੀਕਲਸ ਦਾ ਯੂਜ਼ ਹੁੰਦਾ ਹੀ ਹੁੰਦਾ। ਲੇਕਿਨ ਐਜ਼ ਕੰਪੇਅਰ ਟੂ ਪਰਫਿਊਮ ਇਹਦੇ ਵਿੱਚ ਕੋਈ ਟੌਕਸਿਕ ਕੈਮੀਕਲਸ ਨਹੀਂ ਹੁੰਦੇ। ਪਰਫਿਊਮ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਸਪਿਰਿਟ ਹੁੰਦੀ ਹੈ, ਅਲਕੋਹਲ ਹੁੰਦੀ ਹੈ। ਉਹ ਕਿਉਂ ਹੁੰਦੀ ਹੈ? ਕਿਉਂਕਿ ਆਇਲ ਜਿਹੜਾ ਹੈਗਾ ਉਹ ਅਲਕੋਹਲ ਦੇ ਵਿੱਚ ਸੋਲਿਊਬਲ ਹੈ ਤੇ ਫਰੈਗਰੈਂਸ ਜਿਹੜੀ ਉਹ ਇੱਕ ਆਇਲ ਦੇ ਵਿੱਚ ਹੁੰਦੀ ਹੈ। ਆਇਲ ਦੇ ਰੂਪ ਦੇ ਵਿੱਚ ਪਹਿਲਾਂ ਅਤਰ ਤਿਆਰ ਹੁੰਦਾ, ਫਿਰ ਉਸ ਦੇ ਵਿੱਚ ਅਲਕੋਹਲ ਐਡ ਕਰਕੇ ਉਸ ਦਾ ਪਰਫਿਊਮ ਬਣਾ ਦਿੱਤਾ ਜਾਂਦਾ ਹੈ। ਪਰਫਿਊਮ ਦੇ ਵਿੱਚ ਅਲਕੋਹਲ ਜਿਹੜੀ ਹੈਗੀ ਹੈ ਉਹ ਪ੍ਰੋਪੀਲਾਈਨ, ਇਥੇਨੋਲ ਤੇ ਮੀ- ਅਹ ਮਤਲਬ ਇਸ ਤਰੀਕੇ ਦੀ ਜਿਹੜੀ ਅਲਕੋਹਲਿਕ ਗਰੁੱਪਸ ਨੇ, ਉਹਦੇ ਅਹ ਜਿਹੜੀ ਅਲਕੋਹਲਸ ਯੂਜ਼ ਹੁੰਦੀਆਂ ਨੇ, ਤੇ ਉਹਦੇ ਨਾਲ ਕੀ ਹੈ, ਜਸਟ ਇੱਕ ਉਹ ਆਪਣਾ ਨੂੰ ਪ੍ਰੋਜੈਕਟ ਕਰਦੀ ਹੈ, ਕਿਉਂਕਿ ਅਲਕੋਹਲ ਹੈ ਜਿਹੜੀ ਸਪਿਰਿਟ ਹੈ ਉਹ ਇਵੈਪੋਰੇਟ ਹੁੰਦੀ ਹੈ ਤੇ ਨਾਲ ਆਪਣੇ ਆਇਲ ਨੂੰ ਲੈ ਕੇ ਉੱਡਦੀ ਹੈ, ਤੇ ਉਹਦੇ ਨਾਲ ਕੀ ਹੈ, ਇੱਕ ਪਰਫਿਊਮ ਦੀ ਪ੍ਰੋਜੈਕਸ਼ਨ ਬਣ ਜਾਂਦੀ ਹੈ। ਇਸ ਕਰਕੇ ਇਹ ਟ੍ਰੈਂਡ ਚੱਲਿਆ ਵੀ ਆਪਾਂ ਉਸ ਨੂੰ ਪਰਫਿਊਮ ਨੂੰ ਯੂਜ਼ ਕਰੀਏ ਕਿਆ ਕਿ ਉਹਨੂੰ ਸਪਰੇਅ ਕਰੀਏ ਤੇ ਉਹ ਆਪਣੇ ਆਪ ਨੂੰ ਇਵੈਪੋਰੇਟ ਕਰੇ ਤੇ ਪ੍ਰੋਜੈਕਟ ਕਰੇ। ਲੇਕਿਨ ਅਗਰ ਤੁਸੀਂ ਇਤਰ ਨੂੰ ਸਹੀ ਵਿਧੀ ਨਾਲ ਲਾਉਂਦੇ ਹੋ, ਅਤਰ ਨੂੰ ਸਹੀ ਵਿਧੀ ਨਾਲ ਲਾਉਂਦੇ ਹੋ, ਤਾਂ ਅਤਰ ਹੀ ਵੀ ਓਨਾ ਹੀ ਆਪਣੇ ਆਪ ਨੂੰ ਪ੍ਰੋਜੈਕਟ ਕਰੇਗਾ ਜਿੰਨਾ ਕਿ ਕੋਈ ਪਰਫਿਊਮ ਕਰਦਾ ਹੈ। ਕਿਉਂਕਿ ਅਤਰ ਨੂੰ ਆਪਾਂ ਅਕਸਰ ਦੇਖਦੇ ਹਾਂ, ਕੁਝ ਲੋਕ ਲਾਉਂਦੇ ਨੇ ਤਾਂ ਉਸ ਨੂੰ ਲਗਾ ਕੇ ਮਲ ਲੈਂਦੇ ਨੇ, ਆਪਣੇ ਦੋਨੇ ਗੁੱਟਾਂ ਨੂੰ ਮਲ ਲੈਂਦੇ ਨੇ ਜਾਂ ਲਗਾ ਕੇ ਉਸ ਨੂੰ ਮਤਲਬ ਜ਼ਿਆਦਾ ਗਰਮਾਇਸ਼ ਦੇ ਦਿੰਦੇ ਨੇ, ਜ਼ਿਆਦਾ ਰਗੜ ਦੇ ਦਿੰਦੇ ਨੇ। ਉਹ ਵਿਧੀ ਗਲਤ ਹੈ। ਜਦੋਂ ਤੱਕ ਆਪਾਂ ਨੂੰ ਅਤਰ ਲਗਾਉਣ ਦੀ ਸਹੀ ਵਿਧੀ ਨਹੀਂ ਪਤਾ ਤਾਂ ਉਹਦੇ ਆਪਾਂ ਨੂੰ ਪ੍ਰੋਪਰ ਰਿਜ਼ਲਟਸ ਨਹੀਂ ਮਿਲਣਗੇ। ਅਤਰ ਲਗਾਉਣ ਦੀ ਸਹੀ ਵਿਧੀ ਹੈਗੀ ਵੀ ਆਪਾਂ ਸਭ ਤੋਂ ਪਹਿਲਾਂ ਇਸ ਨੂੰ ਪਲਸ ਪੁਆਇੰਟਸ ਤੇ ਲਗਾਈਏ। ਪਲਸ ਪੁਆਇੰਟਸ ਤੋਂ ਮੁਰਾਦ ਆਪਾਂ ਇਸ ਨੂੰ ਗੁੱਟ ਤੇ ਲਗਾ ਕੇ ਥੋੜਾ ਜਿਹਾ ਟੈਪ ਕਰਕੇ ਵਿਛਾ ਕੇ ਫਿਰ ਆਪਾਂ ਕੱਪੜਿਆਂ ਦੇ ਉੱਪਰ ਇਹਨੂੰ ਰੱਬ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਗਰਦਨ ਤੇ ਸਾਹ ਨਾੜੀ ਕੋਲ ਇੱਥੇ ਲਗਾ ਸਕਦੇ ਹਾਂ ਆਪਾਂ ਇਸ ਨੂੰ, ਤੇ ਕੰਨ ਦੇ ਪਿੱਛੇ ਲਗਾ ਸਕਦੇ ਹਾਂ, ਬਾਕੀ ਕਾਲਰ ਬੋਨ ਦੇ ਵਿੱਚ ਲਗਾ ਸਕਦੇ ਹਾਂ, ਜਿੱਥੇ ਜਿੱਥੇ ਤੁਹਾਡੀ ਬਾਡੀ ਦੇ ਹੀਟ ਸਿੰਕਸ ਨੇ। ਉਹਦੇ ਨਾਲ ਕੀ ਹੈ, ਜਿੱਦਾਂ ਜਿੱਦਾਂ ਆਇਲ ਨੂੰ ਹੀਟ ਮਿਲਦੀ ਜਾਊਗੀ ਤਾਂ ਹੌਲੀ ਹੌਲੀ ਜਿਹੜਾ ਆਇਲ ਹੈ ਇਵੈਪੋਰੇਟ ਹੁੰਦਾ ਜਾਊਗਾ ਤੇ ਆਪਣੀ ਖੁਸ਼ਬੂ ਨੂੰ ਉਜਾਗਰ ਕਰਦਾ ਜਾਊਗਾ।
ਵੈਸੇ ਕਹਿੰਦੇ ਹੈਗੇ ਮਤਲਬ ਕਿ ਪਰਫਿਊਮ ਜਿਹੜਾ ਆਪਾਂ ਸਕਿਨ ਤੇ ਲਾਉਂਦੇ ਆ, ਜ਼ਿਆਦਾਤਰ ਕੈਮੀਕਲਸ ਪਾਏ ਜਾਂਦੇ ਹੈਗੇ, ਤੇ ਉਹਦਾ ਕੋਈ ਇਫੈਕਟ ਪੈਂਦਾ ਗਾ?
ਦੇਖੋ, ਅੰਟਿਲ ਐਂਡ ਅਨਲੈਸ ਤੁਸੀਂ ਕਿਸੇ ਸਪੈਸੀਫਿਕ ਕੈਮੀਕਲ ਤੋਂ ਜਾਂ ਕਿਸੇ ਸਪੈਸੀਫਿਕ ਇੰਗਰੀਡੀਐਂਟ ਤੋਂ ਐਲਰਜਿਕ ਨਹੀਂ ਹੈਗੇ, ਤਾਂ ਇਹ ਜਿਹੜੇ ਕਾਸਮੈਟਿਕਸ ਦੇ ਵਿੱਚ ਅ, ਜਿਹੜੇ ਕੈਮੀਕਲਸ ਪੈਂਦੇ ਨੇ, ਇਹ ਪ੍ਰੋਪਰ ਇੰਡੀਅਨ ਗਵਰਨਮੈਂਟ ਦੀ ਰੈਗੂਲੇਸ਼ਨਸ ਨਾਲ ਪੈਂਦੇ ਨੇ। ਡਰੱਗ ਐਂਡ ਕਾਸਮੈਟਿਕਸ the proper act ਹੈ ਦੋ ਹਜ਼ਾਰ ਵੀਹ, ਉਹਦੇ ਵਿੱਚ ਦੇ ਅਨੁਸਾਰ ਉਹਦੇ ਮੈਨੂਫੈਕਚਰਿੰਗ ਉਹਦੇ ਅਧੀਨ ਹੁੰਦੀ ਹੈ, ਉਹ ਕੈਮੀਕਲਸ ਦੀ ਪਰਮਿਸ਼ਨ ਹੁੰਦੀ ਹੈ ਤੇ ਉਹ ਕੈਮੀਕਲਸ ਬਕਾਇਦਾ ਲੈਬ ਟੈਸਟਡ ਹੁੰਦੇ ਨੇ ਵੀ ਇਹ ਟੌਕਸਿਕ ਨਹੀਂ ਹੈਗੇ ਤੁਹਾਡੀ ਸਕਿਨ ਲਈ। ਉਹ ਜਸਟ ਜਿਹੜੇ ਐਸੈਂਸ਼ੀਅਲ ਆਇਲਸ ਨੇ ਉਹਨਾਂ ਨੂੰ ਪ੍ਰੀਜ਼ਰਵ ਕਰਨ ਲਈ ਹੁੰਦੇ ਨੇ। ਤੇ ਇਸ ਤੋਂ ਇਲਾਵਾ ਇੱਕ ਐਮ ਐਸ ਐਮ ਡੀਜ਼ ਹੁੰਦੇ ਨੇ, ਮਟੀਰੀਅਲ ਸੇਫਟੀ ਡਾਟਾ ਸ਼ੀਟਸ ਹੁੰਦੀਆਂ ਨੇ, ਉਹਦੇ ਵਿੱਚ ਬਕਾਇਦਾ ਸਾਰੀ ਚੀਜ਼ ਦਾ ਜ਼ਿਕਰ ਹੁੰਦਾ ਵੀ ਕਿਹੜੀ ਗ- ਜਿਹੜੀ ਚੀਜ਼ ਹੈ ਉਹ ਤੁਹਾਡੀ ਬਾਡੀ ਲਈ ਹਾਰਮਫੁਲ ਹੈ, ਕਿਹੜੀ ਨਹੀਂ ਹੈਗੀ। ਲੇਕਿਨ ਇਤਰ ਦੇ ਵਿੱਚ ਜਿਹੜੇ ਕੈਮੀਕਲਸ ਯੂਜ਼ ਹੋਣੇ ਆ ਪ੍ਰੀਜ਼ਰਵੇਸ਼ਨ ਲਈ, ਉਹ ਤੁਹਾਡੀ ਬਾਡੀ ਲਈ ਟੌਕਸਿਕ ਨਹੀਂ ਹੈਗੇ, ਹਾਰਮਫੁਲ ਨਹੀਂ ਹੈਗੇ।
ਤੇ ਸਰ, ਮਤਲਬ ਜਿਹੜੀ ਤੁਸੀਂ ਇਹ ਖੋਜ ਕੱਢੀ ਹੈਗੀ, ਤੁਸੀਂ ਬਾਹਰੋਂ ਮੰਗਾਉਂਦੇ ਹੈਗੇ ਜਾਂ ਖੁਦ ਤਿਆਰ ਕਰਦੇ ਹੈਗੇ?
ਦੇਖੋ, ਇਨੀਸ਼ੀਅਲੀ ਸਭ ਤੋਂ ਪਹਿਲਾਂ ਅਸੀਂ ਬਾਹਰੋਂ ਮੰਗਾਏ, ਤੇ ਕਿਉਂਕਿ ਸ਼ੁਰੂ ਸ਼ੁਰੂ ਦੇ ਵਿੱਚ ਤਜਰਬਾ ਨਹੀਂ ਸੀਗਾ, ਤੇ ਹੌਲੀ ਹੌਲੀ ਜਿੱਦਾਂ ਇਹਦੇ ਬਾਰੇ ਪੜ੍ਹਦੇ ਗਏ, ਇਹਦੇ ਬਾਰੇ ਸਿੱਖਦੇ ਗਏ, ਇਹਦੇ ਬਾਰੇ ਮੈਂ ਪੜ੍ਹਾਈ ਕੀਤੀ ਹੈ ਐਰੋਮੈਟਿਕਸ ਦੀ। ਸੋ ਉਸ ਤੋਂ ਬਾਅਦ ਬਣਾਉਣ ਦੀ ਵਿਧੀ ਜਿਹੜੀ ਹੈਗੀ ਹੈ, ਉਸ ਦੀ ਜਾਂਚ ਆਈ, ਤਾਂ ਹੌਲੀ ਹੌਲੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਟੋਟਲੀ ਹੀ ਆਪਣਾ ਆਪਣੀ ਪ੍ਰੋਡਕਸ਼ਨ ਕਰੀਏ। ਹਲੇ ਵੀ ਅਸੀਂ ਕੁਝ ਪਰਸੈਂਟ ਜਿਹੜਾ ਆਊਟਸੋਰਸ ਕਰਦੇ ਹਾਂ, ਬਾਹਰੋਂ ਮੰਗਵਾਉਂਦੇ ਹਾਂ, ਲੇਕਿਨ ਇਸ ਕੋਸ਼ਿਸ਼ ਦੇ ਵਿੱਚ ਹੈ ਵੀ ਸਾਰੀ ਜਿਹੜੀ ਇੰਟਰਨਲ ਪ੍ਰੋਡਕਸ਼ਨ ਕਰੀਏ। ਬਸ ਇਹ ਹੁੰਦਾ ਜੀ ਕਿ ਕਿਉਂਕਿ ਰਾਅ ਮਟੀਰੀਅਲਸ ਹਰ ਟਾਈਮ ਹਰ ਸੀਜ਼ਨ ਦੇ ਵਿੱਚ ਅਵੇਲੇਬਲ ਨਹੀਂ ਹੁੰਦੇ, ਤਾਂ ਕੁਛ ਆਪਾਂ ਨੂੰ ਸੋਰਸ ਕਰਨੇ ਪੈਂਦੇ ਆ ਬਾਹਰੋਂ ਤੇ ਕੁਛ ਕੁ ਆਪਾਂ ਨੂੰ ਲੋਕਲੀ ਅਵੇਲੇਬਲ ਹੋ ਜਾਂਦੇ ਨੇ।
ਕਿਉਂਕਿ ਜ਼ਿਆਦਾਤਰ ਲੋਕਾਂ ਦੀ ਡਿਮਾਂਡ ਹੁੰਦੀ ਆ ਵੀ ਸਾਨੂੰ ਇਦਾਂ ਦੀ ਸੁਗੰਧ ਚਾਹੀਦੀ ਹੈਗੀ, ਜੇ ਚਾਹੀਦਾ, ਫਿਰ ਤੁਸੀਂ ਉਸ ਤਰ੍ਹਾਂ ਦਾ ਉਹਨਾਂ ਨੂੰ ਅਹ, ਕਰਦੇ ਹੋਗੇ, ਬਣਾ ਕੇ ਦਿੰਦੇ ਹੋਗੇ?
ਬਿਲਕੁਲ ਜੀ, ਬਿਲਕੁਲ। ਜ਼ਿਆਦਾਤਰ ਤਾਂ ਜਿਹੜੇ ਲੋਕਾਂ ਦੀ ਡਿਮਾਂਡ ਹੁੰਦੀ ਹੈ ਕਿ ਜਿਹੜੇ ਫੇਮਸ ਬ੍ਰਾਂਡਡ ਪਰਫਿਊਮਸ ਨੇ, ਜਿਵੇਂ ਵਰਸਾਚੇ ਹੈ, ਗੁੱਚੀ ਹੈ, ਟੌਮ ਫੋਰਡ ਹੈ ਤੇ ਪਰਾਡਾ ਹੈ, ਇਸ ਤਰੀਕੇ ਦੇ ਜਿਹੜੇ ਬ੍ਰਾਂਡਸ ਆਪਣੇ ਪਰਫਿਊਮਸ ਕ੍ਰੀਏਟ ਕਰਦੇ ਨੇ, ਜ਼ਿਆਦਾ ਲੋਕਾਂ ਦੀ ਡਿਮਾਂਡ ਹੁੰਦੀ ਕਿ ਸਾਨੂੰ ਉਸ ਤਰੀਕੇ ਦਾ ਦਿਓ ਜਾਂ ਹੂਬਹੂ ਉਹੀ ਦਿਓ। ਸੋ ਉਹਦੇ ਵਿੱਚ ਕੀ ਹੁੰਦਾ ਵੀ ਅਸੀਂ ਉਸ ਪਰਫਿਊਮ ਨੂੰ ਐਨਾਲਾਈਜ਼ ਕਰਦੇ ਹਾਂ। ਅਸੀਂ ਤਕਰੀਬਨ ਸੱਤਰ ਤੋਂ ਅੱਸੀ ਜਿਹੜੇ ਪ੍ਰਕਾਰ ਦੇ ਪਰਫਿਊਮਸ ਨੇ, ਉਹਨਾਂ ਵਰਗੀ ਇੱਕ ਫਰੈਗਰੈਂਸ ਕ੍ਰੀਏਟ ਕਰ ਰੱਖੀ ਹੈ ਤੇ ਉਹਨਾਂ ਨੂੰ ਅਸੀਂ ਉਸ ਹਿਸਾਬ ਨਾਲ ਨੇਮਿੰਗ ਉਹਨਾਂ ਦੀ ਕਰ ਰੱਖੀ ਹੈ। ਜੇ ਕੋਈ ਮੰਗਦਾ ਵੀ ਸਾਨੂੰ ਸ਼ਨੈਲ ਦਾ ਕੋਈ ਪਰਫਿਊਮ ਚਾਹੀਦਾ ਜਾਂ ਟੌਮ ਫੋਰਡ ਦਾ ਊਦ ਵੁੱਡ ਚਾਹੀਦਾ, ਤਾਂ ਉਹ ਸਾਡੇ ਕੋਲ ਆਲਰੇਡੀ ਤਿਆਰ ਹੈ। ਬਾਕੀ ਜੇ ਕੋਈ ਹੋਰ ਵੀ ਐਡੀਸ਼ਨਲੀ ਕੋਈ ਤਿਆਰ ਕਰਵਾਉਣਾ ਚਾਹੁੰਦਾ ਵੀ ਕੋਈ ਆਪਣੇ ਸਪੈਸੀਫਿਕ ਪਰਫਿਊਮ ਦੱਸ ਕੇ, ਤਾਂ ਉਹ ਵੀ ਕਰਵਾ ਸਕਦੇ ਨੇ। ਜੇ ਕਿਸੇ ਦੀ ਡਿਮਾਂਡ ਇਸ ਤਰ੍ਹਾਂ ਹੈ ਵੀ ਮੈਨੂੰ ਰੋਜ਼, ਵਨੀਲਾ, ਜੈਸਮੀਨ ਤੇ ਔਰੇਂਜ ਦਾ ਬਲੈਂਡ ਚਾਹੀਦਾ, ਤਾਂ ਉਹ ਵੀ ਹੋ ਜਾਊਗਾ ਉਹਨਾਂ ਦੀ ਜਿਹੜੀ ਪ੍ਰੈਫਰੈਂਸਸ ਦੇ ਮੁਤਾਬਿਕ। ਪੋਸੀਬਿਲਿਟੀ ਸਭ ਹੈ ਜੀ, ਬਸ ਸਾਹਮਣੇ ਵਾਲੇ ਨੂੰ ਦੱਸਣਾ ਆਉਣਾ ਚਾਹੀਦਾ ਜਾਂ ਸਾਨੂੰ ਉਸ ਗੱਲ ਦੀ ਇੰਟਰਸੈਪਸ਼ਨ ਹੋਣੀ ਚਾਹੀਦੀ ਹੈ।
ਸਰ, ਮਤਲਬ ਕਿ ਜ਼ਿਆਦਾਤਰ ਲੋਕਾਂ ਦਾ ਇਹੀ ਮਤਲਬ ਮੰਨਣਾ ਹੁੰਦਾ ਹਨਾ ਵੀ ਕੰਮ ਸਿੱਖਿਆ ਗਾ, ਇਹਦੀ ਸਟੱਡੀ ਹੁੰਦੀ। ਜਦੋਂ ਆਪਾਂ ਕੋਈ ਬਿਜ਼ਨਸ ਕਰਦੇ ਆਂਗੇ, ਜ਼ਿਆਦਾਤਰ ਆਪਾਂ ਨੂੰ ਸਟੱਡੀ ਦੇ ਨਾਲ ਹੀ ਉਹ ਕਰਨਾ ਪੈਂਦਾ, ਤੇ ਤੁਸੀਂ ਇਹਨਾਂ ਦੀ ਸਟੱਡੀ ਕੀਤੀ ਹੈਗੀ?
ਹਾਂਜੀ, ਮੈਂ ਐਰੋਮੈਟਿਕਸ ਦੇ ਵਿੱਚ ਸਟੱਡੀ ਕੀਤੀ ਹੈ, ਜਿਹਦੇ ਵਿੱਚ ਆਪਾਂ ਨੂੰ ਐਸੈਂਸ਼ੀਅਲ ਆਇਲਸ ਦਾ ਤੇ ਇਹਨਾਂ ਦੀ ਵੋਲੈਟਿਲਿਟੀ, ਇਹਨਾਂ ਦੇ ਬਲੈਂਡਸ ਬਾਰੇ ਆਪਾਂ ਨੂੰ ਪੜ੍ਹਨ ਨੂੰ ਮਿਲਦਾ ਕਿ ਕਿਹੜੇ ਕਿਹੜੇ ਆਇਲਸ ਨੇ ਜਿਹੜੇ ਮਿਕਸ ਹੋ ਜਾਂਦੇ ਨੇ, ਕਿਹੜੇ ਕਿਹੜੇ ਆਇਲਸ ਨੇ ਜਿਹੜੇ ਬਾਡੀ ਤੇ ਲੱਗ ਸਕਦੇ ਨੇ, ਤੇ ਕਿੱਦਾਂ ਕਿੱਦਾਂ ਕਿੰਨੀ ਕਿੰਨੀ ਪ੍ਰਪੋਰਸ਼ਨ ਦੇ ਵਿੱਚ ਆਇਲਸ ਨੂੰ ਬਲੈਂਡ ਕਰਨਾ ਤੇ ਕਿਸ ਤਰ੍ਹਾਂ ਖੁਸ਼ਬੂ ਕ੍ਰੀਏਟ ਹੁੰਦੀ ਹੈ।
ਤੇ ਸਰ, ਤੁਹਾਡੀ ਕੋਈ ਫੈਮਿਲੀ 'ਚ ਪਹਿਲਾਂ ਦਾ ਇਦਾਂ ਦਾ ਕੋਈ ਬਿਜ਼ਨਸ ਮਤਲਬ ਕਿ ਸਟਾਰਟ ਕੀਤਾ ਜਾਂ ਤੁਸੀਂ ਇਹਨਾਂ ਦੀ ਸ਼ੁਰੂਆਤ ਕੀਤੀ ਹੈ?
ਨਹੀਂ, ਮੇਰੀ ਫੈਮਿਲੀ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਨਹੀਂ। ਮੇਰੀ ਫੈਮਿਲੀ ਦੇ ਵਿੱਚ ਸਾਰੇ ਗੌਰਮੈਂਟ ਸੈਕਟਰ ਦੇ ਵਿੱਚ ਨੇ ਤੇ ਇਹਦੀ ਜਿਹੜੀ ਇਨੀਸ਼ੀਅਲ ਸਟਾਰਟਿੰਗ ਹੈ, ਉਹ ਮੈਂ ਹੀ ਕੀਤੀ ਹੈ ਤੇ ਹੋਪ ਸੋ ਕਿ ਇਹ ਅੱਗੇ ਵਧਦਾ ਰਹੇ ਹੁਣ ਵਿਰਾਸਤੀ ਕੰਮ ਬਣ ਕੇ।
ਤੇ ਸਰ, ਜਿਵੇਂ ਤੁਸੀਂ ਹੁਣ ਵਧੀਆ ਇਹਦੇ ਵਿੱਚ ਤੁਸੀਂ ਮਤਲਬ ਕਿ ਆਪਣਾ ਮੁਕਾਮ ਆ ਜਿਹੜਾ ਹਾਸਲ ਕਰ ਚੁੱਕੇ ਆ, ਕਿ ਜ਼ਿਆਦਾਤਰ ਆਪਾਂ ਨੂੰ ਉਮੀਦ ਹੁੰਦੀ ਹੈ ਵੀ ਸਾਡਾ ਸਿਰਫ ਪੰਜਾਬ ਵਿੱਚ ਹੀ ਨਹੀਂ ਸਗੋਂ ਮਤਲਬ ਫੋਰਨ ਕੰਟਰੀਆਂ, ਬਾਹਰ ਵਿਦੇਸ਼ਾਂ ਵਿੱਚ ਵੀ ਜਾਵੇ, ਤੇ ਉਹਨਾਂ ਦੀ ਮਤਲਬ ਹੋਇਆ ਕਿੱਦਾਂ?
ਬਿਲਕੁਲ ਜੀ, ਦੇਖੋ, ਜਿਵੇਂ ਮੇਰਾ ਸੋਸ਼ਲ ਸਰਕਲ ਹੈ, ਮੇਰਾ ਫਰੈਂਡ ਸਰਕਲ ਹੈ, ਮੇਰੇ ਰਿਲੇਟਿਵਸ ਨੇ, ਤਾਂ ਜਿੱਦਾਂ ਜਿੱਦਾਂ ਉਹ ਪ੍ਰੋਡਕਟਸ ਯੂਜ਼ ਕਰਦੇ ਨੇ, ਤਾਂ ਇਹ ਪ੍ਰੋਡਕਟ ਦੀ ਖਾਸੀਅਤ ਇਹ ਹੈ ਵੀ ਇਹਦੇ ਲਈ ਰੈਫਰੈਂਸ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਮੰਨ ਲਓ ਅਗਰ ਤੁਸੀਂ ਲਗਾਇਆ ਹੋਇਆ ਤਾਂ ਕਿਸੇ ਨੂੰ ਚੰਗਾ ਲੱਗਿਆ, ਅਗਲਾ ਤੁਹਾਨੂੰ ਅਕਸਰ ਪੁੱਛ ਲੈਂਦਾ ਵੀ ਯਾਰ ਤੁਸੀਂ ਕੀ ਪਹਿਨੇ ਆ, ਕਿਹੜਾ ਪਰਫਿਊਮ ਲਗਾਇਆ, ਕਿਹੜਾ ਅਤਰ ਲਗਾਇਆ। ਸੋ ਜਿੱਦਾਂ ਜਿੱਦਾਂ ਇਹ ਜਾਈ ਜਾਂਦਾ, ਲੋਕ ਯੂਜ਼ ਕਰਦੇ ਆ। ਸੋ ਉਦਾਂ ਉਦਾਂ ਹੀ ਰੈਫਰੈਂਸ ਮਿਲਦੀ ਜਾਂਦੀ ਹੈ ਤੇ ਉਦਾਂ ਉਦਾਂ ਐਕਸਪੈਂਡ ਹੋਈ ਜਾਂਦਾ। ਫੋਰਨ ਕੰਟਰੀਜ਼ ਦੇ ਵਿੱਚ ਵੀ ਸਾਡਾ ਕੈਨੇਡਾ, ਆਸਟ੍ਰੇਲੀਆ, ਜਰਮਨ, ਇਟਲੀ ਇੱਦਾਂ ਜਾਂਦਾ ਰਹਿੰਦਾ ਅਕਸਰ ਹੀ।
ਤੇ ਸਰ, ਪਹਿਲਾਂ ਮਤਲਬ ਕਿ ਜਿਵੇਂ ਜਿਵੇਂ ਤੁਸੀਂ ਹੋਰ ਵੀ ਸਾਡੇ ਸਵਾਲਾਂ ਦੇ ਜਵਾਬ, ਲਾਸਟ ਪ੍ਰਸ਼ਨ ਹੈਗਾ, ਤੇ ਉਹਨਾਂ ਦੋ ਮਤਲਬ ਕਿ ਤੁਸੀਂ ਕਿਸ ਤੋਂ ਕੰਮ ਸਿੱਖਿਆ ਗਾ ਜਾਂ ਫਿਰ?
ਕੰਮ ਦੇਖੋ ਇੱਦਾਂ ਹੈ ਵੀ ਜਿਹੜੇ ਥਿਓਰੈਟੀਕਲ ਨੌਲੇਜ ਹੈ, ਉਹ ਤਾਂ ਮੈਂ ਜਿੱਦਾਂ ਤੁਹਾਨੂੰ ਦੱਸ ਚੁੱਕਿਆ ਵੀ ਐਰੋਮੈਟਿਕਸ ਦੀ ਸਟੱਡੀ ਹੁੰਦੀ ਹੈ। ਉਸ ਤੋਂ ਇਲਾਵਾ ਜਿਵੇਂ ਲੋਕਲ ਜਿਹੜੇ ਪਰਫਿਊਮ ਸਟੋਰਸ, ਮੈਂ ਉਹਨਾਂ ਦੇ ਜਾ ਕੇ ਵਿਜ਼ਿਟ ਕਰਦਾ ਹੁੰਦਾ ਸੀ, ਉਹ ਕਿੱਦਾਂ ਮਾਰਕੀਟਿੰਗ ਕਰਦੇ ਨੇ, ਕਿੱਦਾਂ ਸੇਲਸ ਕਰਦੇ ਨੇ, ਉਹਦੇ ਮੈਂ ਐਕਸਪੀਰੀਅੰਸ ਕੀਤੇ ਆ। ਬਾਕੀ ਲੋਕਲ ਜਿਹੜੇ ਮੈਨੂਫੈਕਚਰਰਸ ਨੇ, ਜਿਵੇਂ ਯੂਪੀ ਸਾਈਡ ਦੇ ਵਿੱਚ ਹੈਗੇ ਨੇ, ਜਿਹੜੇ ਗੁਲਾਬ ਜਲ ਵਗੈਰਾ ਜਾਂ ਕੇਵੜਾ ਵਗੈਰਾ ਦੇ ਇਤਰ ਤਿਆਰ ਕਰਦੇ ਨੇ, ਸੋ ਉਹ ਉਹਨਾਂ ਤੋਂ ਉਹਨਾਂ ਕੋਲ ਮੈਂ ਗਿਆ, ਉਹਨਾਂ ਦੀ ਤਿਆਰ ਕਰਨ ਦਾ ਤਰੀਕਾ ਦੇਖਿਆ, ਉਹਨਾਂ ਕੋਲ ਬੈਠਿਆ, ਸਿੱਖਿਆ ਉਹਨਾਂ ਕੋਲੋਂ। ਸੋ ਇਹਦੇ ਵਿੱਚ ਤਾਂ ਮੈਂ ਬਹੁਤ ਜ਼ਿਆਦਾ ਲੋਕਾਂ ਤੋਂ ਮਤਲਬ ਇੱਕ ਸਲਾਹ ਮਸ਼ਵਰਾ ਲਿੱਤਾ, ਕੋਈ ਤਾਲੀਮ ਲਿੱਤੀ ਹੈ।
ਸਰ, ਤੁਸੀਂ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈਗੇ, ਜ਼ਿਆਦਾਤਰ ਉਹ ਬੇਰੁਜ਼ਗਾਰੀ ਆਪਾਂ ਕਹਿ ਸਕਦੇ ਹਾਂ, ਨਸ਼ਿਆਂ ਦੇ ਮਤਲਬ ਕਿ ਅਹ, ਜਾ ਰਹੇ ਹੈਗੇ ਹਨਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਜਿਹੜੀ ਬੇਕਾਰੀ ਹੈ ਨਾ, ਮਤਲਬ ਜਦੋਂ ਤੁਹਾਡੇ ਕੋਲ ਕਾਰੋਬਾਰ ਨਹੀਂ ਹੈਗਾ, ਤਾਂ ਉਸ ਟਾਈਮ ਦੇ ਵਿੱਚ ਤੁਹਾਡਾ ਮਨ ਬਹੁਤ ਅਲੱਗ-ਅਲੱਗ ਦਿਸ਼ਾਵਾਂ ਦੇ ਵਿੱਚ ਭਟਕਦਾ ਹੈ, ਬਹੁਤ ਮਤਲਬ ਮਾੜੇ ਪਾਸੇ ਜ਼ਿਆਦਾ ਜਾਂਦਾ ਮਨ ਜਿਹੜਾ ਹੈਗਾ। ਸੋ ਇਹਦੇ ਵਿੱਚ ਦੇਖੋ ਉੱਦਮ ਕਰਨ ਦੀ ਜ਼ਿਆਦਾ ਜ਼ਰੂਰਤ ਹੈ। ਤੁਸੀਂ ਅਕਸਰ ਦੇਖੋ ਵੀ ਜਿਵੇਂ ਓਲਾ ਵਰਗੇ ਬਿਜ਼ਨੈਸਿਸ ਨੇ, ਊਬਰ ਵਰਗੇ ਬਿਜ਼ਨੈਸਿਸ ਨੇ, ਤਾਂ ਇਹ ਕਿਸੇ ਨੀਡ ਤੋਂ ਪੈਦਾ ਹੋਏ ਨੇ। ਇਹਨਾਂ ਦੀ ਕਿਸੇ ਨੂੰ ਨੀਡ ਲੱਗੀ ਵੀ ਯਾਰ ਸਾਨੂੰ ਇੰਟਰਸਿਟੀ ਜਿਹੜੀ ਟਰੈਵਲ ਕਰਨ ਲਈ ਆ, ਮਤਲਬ ਇਨ ਸਿਟੀ ਟਰੈਵਲ ਕਰਨ ਲਈ ਕਾਰ ਦੀ ਜ਼ਰੂਰਤ ਪੈਂਦੀ ਹੈ ਤੇ ਅਸੀਂ ਕਾਰ ਹਾਇਰ ਕਰਨੀ ਹੈ, ਟੈਕਸੀਜ਼ ਦੇ ਰੇਟ ਜ਼ਿਆਦਾ ਨੇ। ਸੋ ਉਹਨਾਂ ਨੇ ਇੱਕ ਆਪਣੀ ਐਪ ਤਿਆਰ ਕੀਤੀ ਹੈ ਨਾ, ਉਹ ਆਪਣੀ ਪ੍ਰੋਪਰ ਟੀਮ ਹਾਇਰ ਕਰਕੇ। ਹੋਰ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਨੈਸੈਸਿਟੀਜ਼ ਨੇ, ਤੁਸੀਂ ਸਿਰਫ ਨੈਸੈਸਿਟੀਜ਼ ਨੂੰ ਅਬਜ਼ਰਵ ਕਰਨਾ ਵੀ ਕੀ ਲੋੜ ਹੈ ਸਮਾਜ ਦੀ, ਕਿੱਥੇ ਸਮਾਜ ਨੂੰ ਔਖਿਆਈ ਆ ਰਹੀ ਹੈ ਤੇ ਕਿੱਦਾਂ ਅਸੀਂ ਉਸ ਚੀਜ਼ ਦਾ ਸੋਲੂਸ਼ਨ ਦੇ ਸਕਦੇ ਹਾਂ। ਉਰੇ ਕੰਮ ਕਰਨ ਲਈ ਬਹੁਤ ਜ਼ਿਆਦਾ ਇਹ ਬਾਹਰ ਜਾਣ ਨਾਲੋਂ, ਜਿੰਨਾ ਤੁਸੀਂ ਬਾਹਰ ਜਾਣ ਤੇ ਖਰਚਾ ਕਰਦੇ ਹੋ ਵੀਹ ਪੱਚੀ ਲੱਖ ਰੁਪਏ, ਉਸ ਦਾ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਹਜ਼ਾਰ ਰੁਪਏ ਮਹੀਨੇ ਦਾ ਸਿਰਫ ਵਿਆਜ ਵਿਆਜ ਜਿਹੜਾ ਤੁਹਾਨੂੰ ਬੈਂਕ ਦੇ ਰਿਹਾ as as a part of interest. ਤੇ ਤੁਸੀਂ ਵੱਧ ਤੋਂ ਵੱਧ ਜਿੰਨਾ ਕਮਾ ਸਕਦੇ ਹੋ ਤੇ ਜਿੰਨੀ ਤੁਸੀਂ ਸੇਵਿੰਗ ਕਰ ਸਕਦੇ ਹੋ, ਉਸ ਤੋਂ ਬਾਅਦ ਤੁਹਾਨੂੰ ਉਰੇ ਇੰਟਰਸਟ ਮਿਲ ਰਿਹਾ। ਉਨਾ ਹੀ ਪੈਸਾ ਤੁਸੀਂ ਕਿਸੇ ਬਿਜ਼ਨਸ ਦੇ ਵਿੱਚ, ਕਿਸੇ ਸਟਾਰਟਅਪ ਦੇ ਵਿੱਚ, ਕਿਸੇ ਨਵੇਂ ਆਈਡੀਆ ਦੇ ਵਿੱਚ ਇਨਵੈਸਟ ਕਰੋ ਤੇ ਉਹਦੇ ਵਿੱਚ ਮਿਹਨਤ ਕਰੋ, ਤੁਹਾਨੂੰ ਕਾਮਯਾਬੀ ਪੱਕਾ ਮਿਲੂਗੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you.
ਇਹ ਸਨ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਪੰਜਾਬ ਵਿੱਚ ਹੀ ਇਤਰ ਨੂੰ ਖੋਜ ਲਿਆਂਦਾ। ਮੈਨੂੰ ਉਮੀਦ ਹੋਊਗੀ ਕਿ ਤੁਹਾਨੂੰ ਇਹ ਵੀਡੀਓ 'ਚ ਜ਼ਰੂਰ ਕੁਝ ਨਾ ਕੁਝ ਸਿੱਖਣ ਨੂੰ ਮਿਲੂਗਾ। ਹੁਣ ਮੈਨੂੰ ਦਿਓ ਇਜਾਜ਼ਤ, ਮੈਂ ਰਮਨ ਧਾਲੀਵਾਲ, ਧੰਨਵਾਦ।
ਜੇਕਰ ਤੁਸੀਂ ਵੀ ਆਪਣੇ ਪਿੰਡ ਜਾਂ ਸ਼ਹਿਰ ਦੀ ਕੋਈ ਸਟੋਰੀ ਬਣਾਉਣਾ ਚਾਹੁੰਦੇ ਹੋ ਤਾਂ ਹਮਦਰਦ ਟੀਵੀ ਦੇ ਇਹਨਾਂ ਨੰਬਰਾਂ ਤੇ ਸੰਪਰਕ ਕਰੋ। ਦੋ ਜ਼ੀਰੋ ਇੱਕ ਚਾਰ ਇੱਕ ਛੇ ਚਾਰ ਤਿੰਨ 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 ਚਾਰ ਦੋ ਕੈਨੇਡਾ ਦਾ ਨੰਬਰ ਹੈ, ਅਠਾਨਵੇਂ ਇੱਕ ਇਕਤਾਲੀ ਅੱਸੀ ਪੰਜ ਸੌ ਬਿਆਸੀ ਇਹ ਭਾਰਤ ਦਾ ਨੰਬਰ ਹੈ।